साध संगत को pakistan आमद पर गुरुद्वारा ਸਾਹਿਬ ਆਮਦ ਪਰ welcome, ਖੁਸ਼ ਆਮਦੀਦ।
ਇਹ ਹੈਗੀ ਜੀ pakistan ਦੀ ਦਰਸ਼ਨੀ ਡਿਉਢੀ। ਇਹ ਸਾਹਮਣੇ ਜੋ pakistan ਤੋਂ ਸੰਗਤ ਆਉਂਦੀ ਹੈ, ਉਹਨਾਂ ਦੇ ਆਉਣ ਦਾ ਰਸਤਾ ਹੈ।
ਯਾਰ ਇੱਧਰ।
ਇਹ ਵਰਡਿੰਗ ਲਿਖੀ ਹੈ, ਉਰਦੂ 'ਚ ਲਿਖੀ ਹੈ ਜੀ।
ਹਾਂਜੀ।
ਤੇ ਇਹ ਇਹ ਮਤਲਬ ਕੀ ਲਿਖਿਆ ਹੋਇਆ ਹੈ, ਜਿਵੇਂ ਥੋੜ੍ਹਾ ਤੁਸੀਂ ਦੱਸ ਸਕੋਗੇ? ਜਿਵੇਂ ਇਸ ਸਾਹਮਣੇ ਹੈਗੀ ਹੈ ਤੁਕ, ਇਹਦਾ ਮਤਲਬ ਜੇ ਅਸੀਂ ਕਹੀਏ ਕੀ ਲਿਖਿਆ ਹੋਇਆ ਹੈ ਪੰ-
अल्लाह ताला ने पूरी दुनिया को अपने परो रखा है।
ਇਸ 'ਚ ਜੋ ਅਰਥ ਕਰ ਰਹੇ ਨੇ ਇਸ ਦਾ, ਇਹ ਕਹਿੰਦੇ ਕਿ ਪਰਮਾਤਮਾ ਨੇ, ਉਸ ਅੱਲਾਹ ਤਾਲਾ ਨੇ ਦੁਨੀਆ ਨੂੰ ਇੱਕ ਧਾਗੇ 'ਚ ਪਰੋ ਕੇ ਰੱਖਿਆ ਹੋਇਆ ਹੈ। ਇਹ ਭਾਈ ਸਾਹਿਬ ਮਿਲੇ ਨੇ, ਇਹਨਾਂ ਦੇ ਵਡੇਰੇ ਪਟਿਆਲੇ ਤੋਂ ਗਏ ਸੀ।
ਸਾਡੇ ਦਾਦੇ ਦਾਦੇ
ਸਾਡੇ ਜਿਹੜੇ ਨਾਨੇ ਸੀ, ਉਹ ਸੀ ਰਾਵਲਪਿੰਡੀ ਹੋ ਗਏ ਸੀ ਜੀ, ਪਿੰਡੀ ਤੋਂ।
ਪਿੰਡੀ ਤੋਂ।
ਤੇ ਇਹ ਭਾਈ ਸਾਹਿਬ ਦੇ ਜਿਹੜੇ ਪੂਰਵ ਸੀ, ਵੱਡੇ ਸੀ, ਵਡੇਰੇ ਸੀ, ਉਹ ਪਟਿਆਲਾ ਤੋਂ ਆਏ ਸੀ, ਤੋਂ
ਚੌਧਰੀ ਚੌਧਰੀ ਵਕੀਲ ਖਾਨ, ਚੌਧਰੀ ਵਕੀਲ ਖਾਨ। ਉਮਰ ਉਹਨਾਂ ਦੀ ਚੌਦਾਂ ਸਾਲ ਸੀ ਉੱਥੇ ਪਟਿਆਲੇ।
ਪਟਿਆਲੇ ਸਾਡੇ ਨਾਲ ਨੇ, ਸਾਡੇ ਅੰਮੀ ਦੇ ਨਾਲ।
ਪਟਿਆਲੇ ਜੀ। ਤੇ ਬਹੁਤ ਪਿਆਰ ਮਿਲ ਰਿਹਾ ਜੀ ਇੱਧਰ ਦੀ ਸੰਗਤ ਵੱਲੋਂ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਤਹਿ ਦਿਲ ਤੋਂ ਜੀ, ਤੁਸੀਂ ਇੰਨਾ ਪਿਆਰ ਕਰਦੇ ਹੋ ਸਾਨੂੰ ਤੇ ਬਹੁਤ ਹੀ ਚੰਗਾ ਲੱਗਿਆ ਤੁਹਾਨੂੰ ਸਭ ਨੂੰ ਮਿਲ ਕੇ। ਜਿਹੜੇ ਤਸਵੀਰਾਂ ਕਰਾ ਰਹੇ ਨੇ, ਬਹੁਤ ਪਿਆਰ ਦੇ ਰਹੇ ਨੇ। ਭਾਜੀ, ਤੁਹਾਡਾ ਨਾਮ ਜੀ?
ਜੀ, ਮੇਰਾ ਇਜਾਜ਼ ਹੈ ਨਾਮ।
ਆਜਾਜ਼। ਤੁਹਾਡਾ ਵੀਰੇ?
ਅਲੀ ਹਸਨ।
ਅਲੀ ਹਸਨ। ਕਿੱਥੋਂ ਆਏ ਸੰਗਤਾਂ ਤੁਸੀਂ?
ਜੀ, ਅਸੀਂ ਸ਼ੇਖੂਪੁਰੇ ਤੋਂ।
ਸ਼ੇਖੂਪੁਰਾ। ਇੱਥੋਂ ਕਿ- ਕਿੰਨੀ ਦੂਰ ਪੈ ਜਾਂਦਾ?
ਜ਼ਿਲ੍ਹਾ ਸ਼ੇਖ। ਇਹ ਤੋਂ ਤਕਰੀਬਨ ਦੋ ਸੌ ਕਿਲੋਮੀਟਰ ਹੈ।
ਦੋ ਸੌ ਕਿਲੋਮੀਟਰ, ਵਾਹ ਜੀ ਵਾਹ।
ਜੀ, ਦੋ ਸੌ ਕਿਲੋਮੀਟਰ।
ਇਹ ਸ਼ੇਖੂਪੁਰਾ pakistan, ਜੋ ਇਧਰੋਂ ਦੋ ਸੌ ਕਿਲੋਮੀਟਰ ਦੂਰ ਹੈ, ਉਧਰੋਂ ਇਹ ਸਾਰਾ ਜੱਥਾ ਦਰਸ਼ਨ ਕਰਨ ਆਇਆ।
ਨਨਕਾਣੇ ਤੋਂ ਲੱਗ।
ਇਹ ਨਨਕਾਣਾ ਸਾਹਿਬ ਦੇ ਕਰੀਬ ਹੈ ਤੇ ਇਹ ਸਭ ਗੁਰੂ ਨਾਨਕ ਸਾਹਿਬ ਦੇ ਮੁਰੀਦ ਨੇ ਤੇ ਅੱਜ ਇਹਨਾਂ ਨੂੰ ਅਸੀਂ ਮੁਬਾਰਕਬਾਦ ਵੀ ਦਿੰਦੇ ਹਾਂ।
ਹਾਂ
ਅੱਜ pakistan ਦੀ ਆਜ਼ਾਦੀ ਦਾ ਦਿਵਸ ਹੈ ਤੇ ਇਹ ਚਲੋ ਆਪਣੇ ਛੁੱਟੀ ਇੰਜੋਏ ਕਰਨ ਆਏ ਨੇ।
ਜੀ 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 ਜੀ।
ਇਹ ਸੰਗਤਾਂ ਨੇ ਜੀ ਲਾਹੌਰ, ਗੁਰੂ ਨਾਨਕ ਸਾਹਿਬ ਜੀ ਦੇ ਜਨਮ ਸਥਾਨ ਨਨਕਾਣਾ ਸਾਹਿਬ ਜੀ ਦੀ ਧਰਤੀ ਲਾਹੌਰ ਤੋਂ, ਤੇ ਬਹੁਤ ਵਧੀਆ ਲੱਗਾ ਭਰਾਵਾਂ ਨੂੰ ਮਿਲ ਕੇ।
ਜੀ ਜੀ।
ਇਹ ਉਸ
ਹਾਂਜੀ, ਸੇਮ ਹੇਅਰ ਜੀ, ਸੇਮ ਹੇਅਰ। ਤੁਹਾਨੂੰ ਜੀ ਦਿਲ ਦੀਆਂ ਗਹਿ ਗਹਿਰਾਈਆਂ ਤੋਂ welcome ਕਹਿੰਦੇ ਹਾਂ ਜੀ, ਖੁਸ਼ ਆਮਦੀਦ ਕਹਿੰਦੇ ਹਾਂ।
ਠੀਕ ਹੈ। ਇਹ ਸਾਡਾ ਛੋਟਾ ਜਿਹਾ ਵੀਰਾ ਤਵਰ ਤੇਗ ਸਿੰਘ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਬੁਲਾ ਦੋ।
ਜੈਕਾਰਾ ਗਜਾ ਦਿਓ।
ਜੈਕਾਰਾ ਬੁਲਾ ਜੈਕਾਰਾ ਬੁਲਾ ਦੋ।
ਨਹੀਂ, ਅਜੇ ਮੂਡ ਨਹੀਂ ਹੈ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵੀਰ ਜੀ ਲੁਧਿਆਣਾ ਤੋਂ, ਤੇ ਇਹਨਾਂ ਦਾ ਪਿਆਰਾ ਬੇਟਾ ਤੇ ਬੜਾ ਤਵਰਤੇਗ ਸਿੰਘ, ਤੇ ਬੜਾ ਸੋਹਣਾ ਜੈਕਾਰਾ ਗਜਾਇਆ ਜੀ ਇਸਨੇ, ਸਾਡਾ ਮਨ ਖੁਸ਼ ਕਰਤਾ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। pakistan ਸਾਡੇ ਵੀਰ, ਕੀ ਨਾਮ ਵੀਰ ਆਪਣਾ?
ਮੇਰਾ ਨਾਮ ਅਫਜ਼ਾਲ ਹੈ।
ਤੁਹਾਡਾ ਜੀ?
ਅਮਨ।
ਅਮਨ। ਇਹ ਦੋਨੋਂ ਦਾ ਜੀ ਸਾਰਾ ਜੇ ਬਠਿੰ ਦੁਆਬਾ ਦੇ ਆਪਣਾ ਦੁਆਬਾ, ਹਾਂ ਹਾਂ, ਉਧਰ ਲੁਧਿਆਣਾ ਉਧਰਲੇ ਪਾਸੇ ਹੋ ਗਏ।
ਦੁਆਬਾ ਅੱਗੇ ਕਿਹੜੀ ਜਗ੍ਹਾ ਤੇ, ਕਿਹੜੇ ਇਲਾਕਾ ਜਿਹੜਾ ਮਸ਼ਹੂਰ ਜਿਹਦੇ ਕੋਲ ਮੈਨੂੰ ਪਿੰਡ ਪੈਂਦਾ ਹੈ? ਫਿਰੋਜ਼ਪੁਰ ਕੋਲ ਚਲਾ ਜਾਂਦਾ ਹੈ?
ਇਹ ਵੀਰ ਨੇ ਜੀ pakistan Sialkot ਤੋਂ ਤੇ ਬਹੁਤ ਪਿਆਰ ਦੇ ਰਹੇ ਆ ਇੱਧਰੋਂ। ਅੱਜ ਇਹਨਾਂ ਨੂੰ ਮੁਬਾਰਕ ਹੈ, ਇਹਨਾਂ ਦਾ pakistan ਦਾ ਆਜ਼ਾਦੀ ਦਿਵਸ ਹੈ। ਤੇ ਕੀ ਕੀ ਨਾਮ ਹੈ ਆਪਣਾ ਵੀਰੇ?
ਮੇਰਾ ਨਾਮ ਮੁਹੰਮਦ ਯਾਸੀਨ।
ਤੁਹਾਡਾ ਜੀ?
ਰਹਿਮਾਨ।
ਰਹਿਮਾਨ ਜੀ। ਤੁਹਾਡਾ? ਜ਼ਾਹਰ ਫਖਰ ਜ਼ਾਹਰ ਤੇ ਤੁਹਾਡਾ ਭਾਜੀ?
ਰਿਜ਼ਵਾਨ ਦਿਆਲ।
ਰਿਜ਼ਵਾਨ ਦਿਆਲ ਜੀ। ਤੇ ਸਾਡੇ ਸਿਆਲਕੋਟ pakistan ਦੇ ਰਹਿਣ ਵਾਲੇ ਨੇ ਤੇ ਅੱਜ kartarpursahib ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਮਿਲੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਲਈ। ਠੀਕ ਹੈ ਜੀ, ਬਹੁਤ।
ਮੇਰਾ ਨਾਮ ਹੈ ਅਬਦੁਲ ਰਹਿਮਾਨ।
ਅਬਦੁਲ ਰਹਿਮਾਨ। ਤੇ ਤੇਰਾ ਪੁੱਤਰ? ਅਹਿਮਦ। ਬੜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ।
ਹੁਣ ਇੱਕ ਘੰਟਾ ਰਹਿ ਗਿਆ, ਤਿੰਨ ਵੱਜ ਗਏ ਤੇ ਇੱਕ ਘੰਟਾ ਬਾਜ਼ਾਰ ਘੁੰਮੀਏ, ਉਹ ਵੀ ਜ਼ਰੂਰੀ ਹੈ। ਇਹ ਜੀ pakistan ਦੇ ਬਾਜ਼ਾਰ। ਪਿੱਛੇ ਤੁਸੀਂ ਦਰਸ਼ਨੀ ਡਿਉਢੀ ਦੇਖ ਰਹੇ ਹੋ, ਦਰਸ਼ਨੀ ਡਿਉਢੀ ਦੇ ਇਸ ਪਾਸੇ ਬਾਜ਼ਾਰ ਹੈ। ਇਹ ਆ ਗਿਆ ਜੀ pakistan ਦਾ ਬਾਜ਼ਾਰ। ਇੱਥੇ ਏਟੀਐਮ ਵੀ ਹੈਗਾ, pakistan ਦਾ ਏਟੀਐਮ ਹੈ, ਜੋ pakistan ਦੇ ਲੋਕ ਕਰੰਸੀ ਕਢਾਉਂਦੇ ਆ। ਮੈਡੀਕਲ ਸੈਂਟਰ ਹੈ ਭਾਈ ਅਜੀਤਾ ਜੀ ਬਾਜ਼ਾਰ। ਬਾਜ਼ਾਰ ਸਾਰਾ ਹੈਗਾ ਖਾਲੀ, ਰੌਣਕ ਮੇਲਾ ਦਾ ਗੁੱਲ। ਇਹ ਐਕਸਚੇਂਜ ਹੁੰਦੀ ਹੈ ਕਰੰਸੀ ਇੱਥੇ। ਖਾਣ ਪੀਣ ਦੀਆਂ ਇੱਥੇ ਦੁਕਾਨਾਂ ਹੈਗੀਆਂ ਜੀ। ਤੇ ਆਪਣਾ ਜਿਵੇਂ ਇੱਥੇ ਵੀਹ ਰੁਪਏ ਦਾ ਲੇਜ਼ ਹੁੰਦਾ, ਇਹਨਾਂ ਦਾ ਸੱਠ ਰੁਪਏ ਦਾ ਲੇਜ਼ ਹੈ। ਲਾਹੌਰ ਕਲੋਥ ਹਾਊਸ। ਹੁਣ ਤਾਂ ਕਾਫੀ ਵੱਡਾ ਬਾਜ਼ਾਰ ਬਣਾਤਾ, ਪਹਿਲੇ ਤਾਂ ਬਹੁਤ ਛੋਟਾ ਜਿਹਾ ਬਾਜ਼ਾਰ ਸੀ ਇੱਥੇ। ਹੁਣ ਤਾਂ ਜੇ ਡਿਜ਼ਾਈਨਰ ਬ੍ਰਾਂਡ ਵੀ ਆ, ਉਹ ਵੀ ਆਪਣੇ ਆਊਟਲੈਟਸ ਖੋਲ੍ਹਣ ਲੱਗ ਪਏ ਇੱਥੇ। pakistan ਦਾ ਬਾਜ਼ਾਰ kartarpursahib ਦਾ, ਬਾਰਗੇਨਿੰਗ ਇੱਥੇ ਪੂਰੀ ਹੁੰਦੀ ਹੈ ਜੀ। ਬਾਰਗੇਨਿੰਗ ਕਰ ਲਿਓ, ਫਾਇਦਾ ਹੀ ਹੋਊਗਾ, ਨੁਕਸਾਨ ਨਹੀਂ ਹੋਊਗਾ। ਮਾਰਕੀਟ 'ਚ ਤੁਸੀਂ ਦੇਖ ਰਹੇ ਹੋ ਨਵੀਂ ਬਣੀ ਹੈ ਜਾਂ ਨਵੀਂ ਬਣ ਰਹੀ ਹੈ, ਬੈਂਚ ਰੱਖਣ ਦੀ ਜਗ੍ਹਾ ਬਣ ਰਹੀ ਹੈ। ਸੋ ਇਹ ਨਵਾਂ ਤਿਆਰ ਹੋ ਰਿਹਾ ਸਾਰਾ ਬਾਜ਼ਾਰ। ਸਨਾਨ ਤੇ ਇਹਨਾਂ ਦੇ ਰੇਟ ਮੈਨੂੰ ਮਾਰਕੀਟ ਨਾਲੋਂ ਜਾਇਜ਼ ਲੱਗੇ। ਸਾਡਾ ਚੈਨਲ Singh Routes ਦੇਖ ਕੇ ਇੱਥੇ ਆਏ ਹੋਏ, ਤੁਹਾਨੂੰ ਡਿਸਕਾਊਂਟ ਵੀ ਦੇਣਗੇ।
ਸਾਡਾ ਫੈਸਲਾਬਾਦ ਦਾ ਪੁਰਾਣਾ ਨਾਮ ਲਾਇਲਪੁਰ ਸੀਗਾ, ਉਸ ਨਾਮ ਤੋਂ ਸਾਡੀ ਸ਼ਾਪ ਆ ਇੱਥੇ।
ਆ ਫੈਸਲਾਬਾਦ ਨੇ ਦੀ ਦੁਕਾਨ ਹੈ ਜੀ ਲਾਇਲਪੁਰ। ਇੱਥੇ ਆ ਕੇ Singh Routes ਦਾ ਜ਼ਿਕਰ ਕਰਿਓ। ਭਾਜੀ ਕਿੰਨੇ ਪਰਸੈਂਟ ਡਿਸਕਾਊਂਟ ਦੋਗੇ ਜੀ?
ਸਰ ਪੰਜਾਹ ਪਰਸੈਂਟ।
ਪੰਜਾਹ ਪਰਸੈਂਟ ਡਿਸਕਾਊਂਟ।
ਜੀ।
pakistan pakistan ਦਾ ਬਾਜ਼ਾਰ ਹੈ, ਜਦੋਂ ਇੱਥੇ ਆਏ ਇੱਥੇ ਆ ਕੇ ਸ਼ਾਪਿੰਗ ਕਰਿਓ, Singh Routes ਚੈਨਲ ਦਾ ਜ਼ਿਕਰ ਕਰਿਓ, ਤੁਹਾਨੂੰ ਮਿਲੇਗਾ ਜੀ ਪੰਜਾਹ ਪਰਸੈਂਟ ਡਿਸਕਾਊਂਟ।
ਚੌਦਾਂ ਅਗਸਤ ਦਾ
ਭਾਈ ਪੰਜਾਹ ਤੁਸੀਂ ਮੈਨੂੰ ਕੀਤਾ ਨਹੀਂ।
ਤੁਹਾਨੂੰ ਪਹਿਲੇ ਪੰਜਾਹ ਦੇ ਦਿੱਤਾ ਮੈਂ, ਪੰਜਾਹ ਨਹੀਂ
ਨਹੀਂ ਯਾਦਗਾਰ ਤੇ ਤੌਰ ਤੇ ਥੋੜੇ ਛੱਲੇ ਛੁੰਦੀ ਲੈ ਲੈ ਬਸ। ਸਥਾਨ ਤੇ ਸਾਡੇ ਵੀਰ ਜਿੱਥੇ ਪਿਓਰ ਖਜੂਰ, ਵਧੀਆ ਖਜੂਰ ਮਿਲਦੀ ਹੈ, pakistan ਦਾ ਖਾਲਸ ਡਰਾਈ ਫਰੂਟ। ਭਾਜੀ ਕੀ ਨਾਮ ਹੈ ਤੁਹਾਡਾ ਜੀ?
ਮੁਹੰਮਦ ਅਸਦ।
ਮੁਹੰਮਦ ਅਸਦ ਜੀ। ਤੇ ਸ਼ਰਬਤ ਵਗੈਰਾ ਵੀ ਮਿਲਦਾ ਇਹਨਾਂ ਕੋਲ। ਜਦੋਂ ਆਏ kartarpursahib ਤੇ ਇਹਨਾਂ ਕੋਲ ਜ਼ਰੂਰ ਦੁਕਾਨ ਤੇ ਵਿਜ਼ਿਟ ਕਰੋ।
ਸ਼ਰਬਤ ਹੈ, ਖਜੂਰ ਹੈ ਸਾਡੇ ਕੋਲ, ਬਾਕੀ ਡਰਾਈ ਫਰੂਟ ਹੈ, ਹਰ ਕਿਸਮ ਦੇ ਛੁਆਰੇ ਵਗੈਰਾ, ਬੱਚਿਆਂ ਦੀ ਟਾਫੀਆਂ ਵਗੈਰਾ, ਕੈਂਡੀਜ਼ ਵਗੈਰਾ।
ਇਹ ਹੈਗੀ ਜੀ ਭਾਈ ਸਾਹਿਬ ਦੀ ਦੁਕਾਨ, ਇੱਕ ਗਿਫਟ ਆਈਟਮ।
ਪਿਆਰੀਆਂ ਪਾਕਿਸਤਾਨੀ ਗਿਫਟ ਵਗੈਰਾ ਬੜੀਆਂ।
ਇਹ ਸਾਰਾ ਇੰਡੀਅਨ ਆਈਟਮ ਹੈ ਬਾਬਾ ਜੀ।
ਹਾਂਜੀ,
ਭਾਰਤ ਵੀ ਸਾਰਾ ਸੇਮ ਮਿਲਦਾ ਇਹ ਸਮਾਨ।
ਉਹ ਮਿਲਦਾ ਤੇ ਹੈ ਵੀਰ ਜੀ, ਫਿਰ ਬਾਬੇ ਦੀ ਘਰ ਦੀ ਗੱਲ ਹੋਰ।
ਵਾਪਸ ਨਿਕਲ ਰਹੇ ਹਾਂ। ਵਾਪਸ ਜਾਣ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਲਈਏ। ਸੰਗਤ ਜੀ, ਇੱਕ ਦਿਨ ਵੀ ਘੱਟ ਲੱਗਦਾ ਹੈ ਜਦੋਂ ਗੁਰੂ ਸਾਹਿਬ ਜੀ ਦੇ ਖੁੱਲ੍ਹੇ ਦਰਸ਼ਨ ਦੀਦਾਰ ਹੋ ਰਹੇ ਹੁੰਦੇ ਹਨ, ਪਰ ਗੁਰੂ ਸਾਹਿਬ ਜੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਆਪਣੇ ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ੇ। ਜਾਣ ਤੋਂ ਪਹਿਲਾਂ ਤੁਸੀਂ ਵੀ ਕਰੋ ਜੀ ਦਰਸ਼ਨ ਸਾਰੀਆਂ ਥਾਵਾਂ ਦੇ। ਇਹ ਸਮਾਧ ਸਾਹਿਬ ਜੋ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਹੈ, ਇਹ ਮਜ਼ਾਰ ਸਾਹਿਬ ਹੈ, ਇਹ ਹੈ ਗੁਰੂ ਸਾਹਿਬ ਜੀ ਦਾ ਖੂਹ। ਡੇਰਾ ਬਾਬਾ ਨਾਨਕ ਤੋਂ ਵੀ ਅੰਮ੍ਰਿਤਸਰ ਦੀ ਜੋ ਆਖਰੀ ਬੱਸ ਹੈ ਪੰਜ ਸਾਢੇ ਪੰਜ ਵਜੇ ਦੀ ਹੈ, ਇਸ ਲਈ ਮੈਂ ਨਿਕਲ ਰਿਹਾ ਕਿਉਂਕਿ ਚਾਰ ਵੱਜ ਗਏ ਤਾਂ ਡੇਰਾ ਬਾਬਾ ਨਾਨਕ ਜਦੇ ਅੱਧਾ ਘੰਟਾ ਲੱਗ ਜਾਏਗਾ। ਜੇ ਹੋ ਸਕਿਆ ਗੁਰਦੁਆਰਾ ਸਾਹਿਬ ਮੱਥਾ ਟੇਕ ਲਾਂਗੇ ਡੇਰਾ ਸਾਹਿਬ, ਕਿਉਂਕਿ ਪੰਜ ਸਾਢੇ ਪੰਜ ਤੋਂ ਬਾਅਦ ਅੰਮ੍ਰਿਤਸਰ ਦੀ ਬੱਸ ਨਹੀਂ ਹੈ। ਸੋ pakistan ਦੀ ਜਿਹੜੀ ਸਿੱਖ ਕਮੇਟੀ ਉਹਨਾਂ ਦਾ ਧੰਨਵਾਦ, pakistan ਸਰਕਾਰ ਦਾ ਧੰਨਵਾਦ ਜਿਨ੍ਹਾਂ ਨੇ ਬਹੁਤ ਵਧੀਆ ਟਰੀਟ ਕੀਤਾ। ਤੇ ਹੁਣ ਅਲਵਿਦਾ ਆਖਦੇ ਹਾਂ kartarpursahib corridor ਦੀ ਧਰਤੀ ਨੂੰ। ਸੋ ਹੁਣ ਕਰ ਰਹੇ ਹਾਂ ਜੀ ਅਲਵਿਦਾ kartarpursahib ਜੀ ਦੀ ਇਸ ਧਰਤੀ ਨੂੰ, ਤੇ ਸੰਗਤ ਨਾਲ ਵਾਪਸੀ ਵੱਲ ਚਾਲੇ ਪਾ ਦਿੱਤੇ ਹੈ। ਤੇ ਹੁਣ ਅੰਮ੍ਰਿਤਸਰ ਵਾਪਿਸ ਤੇ ਉਸ ਤੋਂ ਬਾਅਦ ਪਟਿਆਲਾ। ਤੇ ਬਹੁਤ ਹੀ ਆਨੰਦਮਈ ਤੇ ਬਹੁਤ ਹੀ ਵਧੀਆ ਯਾਦਗਾਰ ਸਫ਼ਰ ਰਿਹਾ ਜਿਹੜਾ ਕਦੇ ਨਹੀਂ ਭੁੱਲੇਗਾ। ਤੇ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਬੇਨਤੀ ਹੈ, ਅਰਦਾਸ ਹੈ ਕਿ ਦੁਬਾਰਾ ਜਲਦੀ ਚੱਕਰ ਲੱਗੇ, ਇਹਨਾਂ ਭਰਾਵਾਂ ਵਿੱਚ ਮਿਲੀਏ ਤੇ ਇਸ ਸਥਾਨ। ਸੰਗਤ ਜੀ ਪਹੁੰਚ ਗਏ ਵਾਪਿਸ pakistan ਦੀ ਇਮੀਗ੍ਰੇਸ਼ਨ, ਜਿੱਥੇ ਬਹੁਤ ਹੀ ਪਿਆਰੀ ਤੇ ਬਹੁਤ ਹੀ ਸੁੰਦਰ ਬਿਲਡਿੰਗ ਬਣੀ ਹੋਈ ਹੈ। ਇੱਕ ਕਿਰਪਾਨ ਜਿਵੇਂ kartarpursahib ਬਣੀ ਹੋਈ ਸੀ, ਉਵੇਂ ਦੀ ਹੀ ਇੱਥੇ pakistan ਇਮੀਗ੍ਰੇਸ਼ਨ ਦੇ ਬਾਹਰ ਵੀ ਬਣੀ ਹੈ। ਇੱਥੇ ਸਾਰੇ ਸੈਲਫੀਆਂ ਲੈਂਦੇ ਨੇ ਤੇ ਫਿਰ ਮੈਂ ਵੀ ਯਾਦਗਾਰ ਦੇ ਤੌਰ ਤੇ ਇੱਥੇ ਸੈਲਫੀ ਫੋਟੋ ਕਲਿੱਕ ਕੀਤੀ। ਸੋ ਸਭ ਸੰਗਤਾਂ ਜੀ ਵਾਪਸ ਚਾਲੇ ਪਾ ਦਿੱਤੇ ਹੈ ਤੇ ਜੈਕਾਰਾ ਲਗਾਓ ਬਜ਼ੁਰਗੋ,
ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ। ਕਿਵੇਂ ਦਾ ਰਿਹਾ ਜੀ ਤੁਹਾਡਾ ਸਾਰਾ ਤਜਰਬਾ, ਐਕਸਪੀਰੀਅੰਸ?
ਬਹੁਤ ਵਧੀਆ,
ਬਹੁਤ ਵਧੀਆ ਰਿਹਾ। ਤੋ ਸੰਗਤ ਨਾਲ ਇੱਕ ਆਪਣਾ ਆਨੰਦ ਆ ਜਾਂਦਾ। ਆਇਆ ਮੈਂ ਇਕੱਲਾ ਸੀ, ਪਰ ਸੰਗਤ ਨਾਲ ਬਹੁਤ ਆਨੰਦ ਆਇਆ, ਬਹੁਤ ਵਧੀਆ ਲੱਗਾ। ਤੇ ਜੋ ਇੱਥੇ ਦੀ ਆਵਾਮ ਸੀ, ਇੱਥੇ ਦੇ ਲੋਕ ਸੀ, ਉਹਨਾਂ ਨੇ ਬਹੁਤ ਪਿਆਰ ਦਿੱਤਾ ਤੇ ਇੱਕ ਯਾਦਗਾਰ ਸਫ਼ਰ ਜਿਹੜਾ ਕਦੀ ਨਹੀਂ ਭੁੱਲੇਗਾ। ਤੇ ਵਾਹਿਗੁਰੂ ਜੀ ਨੇ ਕਿਰਪਾ ਕੀਤੀ, ਜਲਦੀ ਮਿਲਾਂਗੇ ਦੁਬਾਰਾ ਇਸੀ ਧਰਤੀ ਤੇ। ਇਹ ਆ ਗਿਆ ਸਾਡਾ ਇੰਡੀਆ ਦੁਬਾਰਾ ਤੇ ਚਲਦੇ ਹਾਂ ਵਾਪਸ ਘਰ ਪਰਤਦੇ ਹਾਂ। ਦੁਬਾਰਾ ਇੱਕ ਵਾਰ ਚੱਲੇ ਹਾਂ ਭਾਰਤ ਵਾਪਿਸ, pakistan ਨੂੰ ਅਲਵਿਦਾ। ਪਿੱਛੇ pakistan ਹੈ, ਇਹ ਸਾਹਮਣੇ ਆ ਗਿਆ ਜੀ ਸਾਡਾ ਭਾਰਤ ਦੇਸ਼ ਤੇ ਐਲ ਓ ਸੀ ਜ਼ੀਰੋ।
ਵਾਪਸ ਭੇਜ ਦੇਣਾ।
ਜੀ ਪਹੁੰਚ ਗਏ ਵਾਪਿਸ ਤੇ ਹੁਣ ਐਮਬੈਸੀ 'ਚ ਦੁਬਾਰਾ I think checking ਹੁੰਦੀ ਹੈ ਸਾਰੇ ਸਮਾਨ ਦੀ।
ਹਾਂਜੀ,
ਜੋ ਅਸੀਂ ਸਮਾਨ ਲੈ ਕੇ ਆਏ ਉਹਦੀ ਚੈਕਿੰਗ ਹੋਏਗੀ, ਕੋਈ ਇਸ ਤਰ੍ਹਾਂ ਦੀ ਚੀਜ਼ ਤਾਂ ਨਹੀਂ ਹੈਗੀ ਜਿਹੜੀ ਆਪਣੇ ਭਾਰਤ ਦੇ ਮਨਾਹੀ ਹੈ ਲੈ ਕੇ ਆਉਣ ਦੀ। ਸੋ ਆਪਾਂ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਲੈ ਕੇ ਆਏ, ਨਾ ਅਸੀਂ pakistan ਦੀ ਕਰੰਸੀ ਲੈ ਕੇ ਆਏ ਹਾਂ। ਇਹ ਗੱਲ ਯਾਦ ਰੱਖਣਾ, pakistan ਦੀ ਕਰੰਸੀ ਤੁਸੀਂ ਬਿਲਕੁਲ ਨਹੀਂ ਲੈ ਕੇ ਆ ਸਕਦੇ।
pakistan ਵਿੱਚ ਬਹੁਤ ਹੀ ਆਨੰਦਮਈ ਦਰਸ਼ਨ ਹੋਏ। ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਬਹੁਤ ਹੀ ਵਧੀਆ ਦਰਸ਼ਨ ਕੀਤੇ ਤੇ ਗੁਰੂ ਸਾਹਿਬ ਜੀ ਕਿਰਪਾ ਕਰਨ ਦੁਬਾਰਾ ਪਰਿਵਾਰ ਦੇ ਨਾਲ ਆਈਏ। ਆਹ ਲਿਖਿਆ ਸ਼੍ਰੀ kartarpursahib ਕੋਰੀਡੋਰ, ਡੇਰਾ ਬਾਬਾ ਨਾਨਕ। ਤੇ ਆਪਣੇ ਵਾਲੇ ਪਾਸੇ ਹੋ ਰਹੀ ਹੈ ਜੀ ਤਿਆਰੀ ਪੰਦਰਾਂ ਅਗਸਤ ਦੀ। ਜੇ ਅਸੀਂ ਦੇਖੀਏ ਤਾਂ ਇੱਥੇ ਇਹ ਜੋ ਪੰਦਰਾਂ ਭਗਤ ਹੋਏ ਹਨ, ਉਹਨਾਂ ਦਾ ਇਤਿਹਾਸ ਲਿਖਿਆ ਹੈ, ਸੌਰੀ, ਉਹਨਾਂ ਦੀ ਗੁਰਬਾਣੀ ਲਿਖੀ ਹੋਈ ਹੈ। ਜੈਦੇਵ ਜੀ, ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਬਦ, ਇਹ ਜਿਵੇਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੀ ਬਾਣੀ ਹੈ, ਇਹ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੀ ਬਾਣੀ ਪੰਜਾਬੀ, ਹਿੰਦੀ ਤੇ ਅੰਗਰੇਜ਼ੀ ਵਿੱਚ ਅਨੁਵਾਦ ਹੈ। ਰਵਿਦਾਸ ਸਾਹਿਬ ਜੀ, ਕਬੀਰ ਸਾਹਿਬ। ਇਹ ਹੈ ਜੀ ਗੁਰਦੁਆਰਾ ਡੇਰਾ ਸਾਹਿਬ, ਜੋ ਡੇਰਾ ਬਾਬਾ ਨਾਨਕ ਵਿੱਚ ਹੈ, ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਸਥਾਨ। ਕੇ ਲੰਗਰ ਹਨ, ਸੰਗਤਾਂ ਲਈ ਰਿਹਾਇਸ਼ ਹੈ। ਤੁਸੀਂ ਜਦੋਂ ਅੰਮ੍ਰਿਤਸਰ ਨਹੀਂ ਰੁਕਦੇ ਤਾਂ ਰਾਤੀ ਇੱਥੇ ਵੀ ਰੁਕ ਸਕਦੇ ਹੋ। ਇਤਿਹਾਸ।
ਅਗਰ ਕਾਉ ਜਾਸ ਪਾਰੇ ਦ੍ਰਿਸ਼ਟ ਚਲਾਈ।
ਸਤਿਗੁਰਾਂ ਦੇ ਚਰਨਾਂ 'ਚ ਮੱਥਾ ਟੇਕ, ਸਾਰੇ ਸਿੰਘਾਂ ਨੂੰ ਫਤਿਹ ਬੁਲਾ ਕੇ, ਖਾਲਸੇ ਨੂੰ ਫਤਿਹ ਬੁਲਾ ਕੇ, ਤਾਂ ਜਿਹੜਾ ਖਾਲਸਾ ਸਾਰਾ ਵੇਖ ਰਿਹਾ।
ਤੋ ਦਮਦਮਾ ਆਦਿ ਉਚੇਰੋ, ਤਿਸ ਬਾਰ ਗੁਰੂ ਆਰੂੜੇ।
ਜਿਸ ਵੇਲੇ ਭਾਈ ਬਚਿੱਤਰ ਸਿੰਘ ਜੀ ਜਾਂਦੇ ਆ।
ਸਭ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।